ਰਾਜਵੀਰ ਜਵੰਦਾ ਦੇ ਜੱਦੀ ਘਰ ਦੇ ਵਿੱਚ ਮੌਜੂਦ ਆ, ਜਿੱਥੇ ਕੁਝ ਹੀ ਪਲਾਂ ਦੇ ਵਿੱਚ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਹੈ ਉਹ ਪਹੁੰਚਣ ਵਾਲੀ ਹੈ। ਤੇ ਉਸ ਤੋਂ ਪਹਿਲਾਂ ਹੀ ਜਿਹੜੇ ਉਹਨਾਂ ਦੇ ਚਾਹਣ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ ਇੱਥੇ ਪਹੁੰਚੇ, ਤਾਂ Pal Singh Samaon ਉਹ ਵੀ ਇੱਥੇ ਪਹੁੰਚੇ ਨੇ ਔਰ ਹੋਰ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਕਰਾਂਗੇ। ਪਾਲ ਸਿੰਘ ਜੀ, ਸਵੇਰੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਇਸ ਦੁਨੀਆ 'ਚ ਨਹੀਂ ਰਿਹਾ, ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਗਿਆਰਾਂ ਬਾਰਾਂ ਦਿਨਾਂ ਤੋਂ, ਜਦੋਂ ਉਸ ਦੀ ਮੌਤ ਦੀ ਖਬਰ ਮਿਲਦੀ ਹੈ ਤਾਂ ਜ਼ਿਹਨ ਦੇ ਵਿੱਚ ਕੀ ਆਉਂਦਾ?
ਮਤਲਬ ਕਿ ਵੀ ਜਦੋਂ ਸਾਨੂੰ ਖਬਰ ਮਿਲਦੀ ਹੈ ਨਾ, ਇੱਕਦਮ ਸਾਡੇ ਕੋਲ ਸ਼ਬਦ ਨਹੀਂ ਸੀ ਕੀ ਬੋਲੀਏ। ਹੁਣ ਵੀ ਕੁਛ ਬੋਲਿਆ ਨਹੀਂ ਜਾਂਦਾ ਹੈ ਨਾ, ਕਿਉਂਕਿ ਬਾਈ ਦੇ ਨਾਲ ਸਾਡਾ ਬਹੁਤ ਨੇੜਤਾ ਸੀ। ਅਸੀਂ ਇਕੱਠਿਆਂ ਦੇ ਸਾਡੇ ਸ਼ੋਅ ਲੱਗਦੇ ਸੀ ਅਕਸਰ ਅਸੀਂ, ਤੇ ਸ਼ਬਦ ਨਹੀਂ ਹੈ ਕਿ ਕੋਈ।
ਤੁਹਾਡੇ ਬਹੁਤ ਜ਼ਿਆਦਾ ਨਜ਼ਦੀਕ ਸੀ, ਤੁਸੀਂ ਬਹੁਤ ਸਟੇਜਾਂ ਸਾਂਝੀਆਂ ਕੀਤੀਆਂ ਰਾਜਵੀਰ ਨਾਲ।
ਹਾਂਜੀ ਹਾਂਜੀ, ਅਸੀਂ ਅਕਸਰ ਦੂਜੇ ਤੀਜੇ ਸ਼ੋਅ ਦੇ ਵਿੱਚ ਇਕੱਠੇ ਹੁੰਦੇ ਸੀ, ਇਕੱਠੇ ਸਟੇਜਾਂ ਲਾਉਂਦੇ ਸੀ, ਤੇ ਮਤਲਬ ਕਿ ਵੀ ਉਹਨਾਂ ਵਰਗਾ ਕੋਈ ਇਨਸਾਨ ਨਹੀਂ ਬਣ ਸਕਦਾ। ਨਿਮਰਤਾ ਬਹੁਤ ਸੀਗੀ ਉਹਨਾਂ ਦੇ ਅੰਦਰ, ਹੈ ਹੀ ਨਹੀਂ ਸੀ ਵੀ ਉਹ ਕੋਈ ਬਹੁਤ ਵੱਡੇ ਸਟਾਰ ਨੇ, ਉਹਨਾਂ ਨੂੰ ਧਰਤੀ ਨਾਲ ਜੁੜੇ ਹੋਏ ਸੀ ਤੇ ਬਹੁਤ ਜ਼ਿਆਦਾ ਯਾਦਾਂ ਨੇ ਸਾਡੇ ਨਾਲ ਉਹਦੀਆਂ। ਹਰ ਸਟੇਜ ਅਸੀਂ ਤੈਅ ਕਰਨੀ। ਪਰਸੋਂ ਹੀ ਅਸੀਂ ਹਸਪੀਟਲ 'ਚ ਮਾਤਾ ਜੀ ਨੂੰ ਮਿਲ ਕੇ ਆਏ ਹਾਂ, ਬਹੁਤ ਗੱਲਾਂ ਕਰਕੇ ਆਏ ਹਾਂ, ਸਾਰੇ ਕਲਾਕਾਰ ਸੀ ਉੱਥੇ ਨਾਲ ਹੀ। ਤੇ ਉਮੀਦ ਸੀਗੀ ਵੀ ਕਰੋੜਾਂ ਅਰਦਾਸਾਂ ਨੇਗੀਆਂ ਹਨਾ ਵੀ ਸ਼ਾਇਦ ਬਾਈ ਜੀ ਠੀਕ ਹੋਣਗੇ ਹਨਾ, ਪਰ ਜਦੋਂ ਅੱਜ ਸਵੇਰੇ ਖਬਰ ਸੁਣੀ, ਮਤਲਬ ਕਿ ਵੀ ਯਕੀਨ ਅੱਜ ਅੱਜ ਵੀ ਹੁਣ ਵੀ ਯਕੀਨ ਨਹੀਂ ਆ ਰਿਹਾ। ਐਂ ਲੱਗਦਾ ਵੀ ਸ਼ਾਇਦ ਇਹ ਸਾਰੀਆਂ ਖਬਰਾਂ ਝੂਠੀਆਂ ਨੇ। ਬਹੁਤ ਵੱਡਾ ਘਾਟਾ ਪਿਆ।
ਦੇਖੋ, ਦੁੱਖ ਤਾਂ ਬਹੁਤ ਹੈ, ਤੁਸੀਂ ਵੀ ਭਾਵੁਕ ਹੋ ਰਹੇ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪਹਿਲਾਂ ਘਰ ਦਾ ਮੁਖੀ ਚੱਲ ਜਾਣਾ, ਫਿਰ ਘਰ ਦਾ ਇੱਕੋ ਇੱਕ ਚਿਰਾਗ ਹੈ, ਅੱਜ ਉਹ ਵੀ ਬੁਝ ਗਿਆ।
ਬਿਲਕੁਲ ਜੀ, ਹੁਣ ਬਸ ਤੁਹਾਨੂੰ ਪਤਾ ਹੀ ਹੈ, ਹੁਣ ਜਦੋਂ ਘਰ ਦੇ ਵਿੱਚੋਂ ਪਹਿਲਾਂ ਫਾਦਰ ਸਾਹਿਬ ਗਏ ਨੇ, ਉਹਨਾਂ ਦਾ ਉਹਦਾ ਉਹਦਾ ਸਦਮੇ 'ਚ ਬਾਹਰ ਨਹੀਂ ਆਏ ਸੀ ਅਜੇ ਤਾਂ ਉਹ ਹਨਾ। ਹੁਣ ਦੇਖੋ ਉਸ ਮਾਂ ਤੇ ਉਹਨਾਂ ਦੀ ਪਤਨੀ ਭੈਣ ਜੀ ਹੋਰਿਆਂ ਤੇ ਕੀ ਬੀਤਦੀ ਹੋਣੀ ਹੈ ਨਾ। ਤੇ
ਚਲੋ, ਤੁਹਾਡੀ ਅਕਸਰ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ, ਸ਼ੁਗਲ ਵੀ ਹੁੰਦੀ ਰਹਿੰਦੀ ਸੀ, ਕੋਈ ਮਿੱਠੀ ਯਾਦ ਕੋਈ ਜਿਹੜੀ ਸਾਂਝੀ ਕਰਨੀ ਚਾਹੋ?
ਉਹਨਾਂ ਨਾਲ ਗੱਲ ਹੁੰਦੀ, ਸਭ ਤੋਂ ਵੱਡੀ ਗੱਲ ਇਹ ਹੁੰਦੀ ਸੀ, ਜੇ ਮੈਂ ਚੰਡੀਗੜ੍ਹ ਜਾਣਾ ਕਈ ਵਾਰ ਬਾਈ ਨੂੰ ਮੈਂ ਫੋਨ ਕਰਨਾ, ਬਾਈ ਜੀ ਕਿੱਥੇ ਹੋ? ਉਹਨਾਂ ਨੇ ਮੈਨੂੰ ਪੁੱਛਣਾ ਵੀ ਤੁਸੀਂ ਕਿੱਥੇ ਹੋ, ਤੇ ਮਤਲਬ ਕਿ ਵੀ ਉਹ ਖੁਦ ਆਪ ਚੱਲ ਕੇ ਆ ਜਾਂਦੇ ਹੁੰਦੇ ਸੀ। ਕਦੇ ਇਹ ਨਹੀਂ ਸੀ ਕਿ ਬਾਈ ਨੇ ਸਾਨੂੰ ਸਮਾਂ ਦਿੱਤਾ ਹੋਵੇ ਤੁਸੀਂ ਇੱਥੇ ਆ ਜਾਓ। ਜਿੱਥੇ ਕਿਤੇ ਵੀ ਖੜ੍ਹ ਕੇ ਫੋਨ ਕਰਦੇ ਤਾਂ ਉੱਥੇ ਆਪ ਆਪ ਲੈਣ ਆ ਜਾਂਦੇ ਜਾਂ ਬੈਠਦੇ ਕੌਫੀ ਕੂਫੀ ਪੀਂਦੇ, ਕਿਵੇਂ ਵੀ ਹੈ। ਇੱਕ ਵਾਰੀ ਮੇਰੇ ਯਾਦ ਆ ਵੀ ਮੈਂ ਪਿਛਲੀ ਵਾਰ ਚੰਡੀਗੜ੍ਹ ਗਿਆ, ਮੈਂ ਫੋਨ ਕੀਤਾ, ਮੈਂ ਕਿਹਾ ਬਾਈ ਜੀ ਤੁਸੀਂ ਕਿੱਥੇ ਹੋ? ਕਹਿੰਦਾ ਮੈਂ ਘਰੇ ਆ, ਤੁਸੀਂ ਕਿੱਥੇ ਹੋ? ਮੈਂ ਕਿਹਾ ਮੈਂ ਇੱਥੇ ਮੇਰੇ ਇੱਕ ਸਟੂਡੈਂਟ ਦੇ ਫਲੈਟ 'ਚ ਆਇਆ ਹੋਇਆ। ਕਹਿੰਦਾ ਮੈਂ ਉੱਥੇ ਹੀ ਆ ਗਿਆ। ਬਾਈ ਜੀ ਸੱਤ ਵਜੇ ਉੱਥੇ ਆਏ ਤੇ ਰਾਤੀ ਤਿੰਨ ਵਜੇ ਤੱਕ ਅਸੀਂ ਬਹੁਤ ਮੌਜ ਮਸਤੀ ਕੀਤੀ ਹੈ ਨਾ, ਗੀਤ ਗੂਤ ਗਾਏ, ਅਸੀਂ ਬਹੁਤ ਮਸਤੀ ਕਰਦੇ ਰਹੇ ਹੈ ਨਾ। ਬਹੁਤ ਬਹੁਤ ਚੰਗੇ ਇਨਸਾਨ ਸੀ ਉਹ। ਜਦੋਂ ਅਸੀਂ ਇਕੱਠੇ ਹੋਣੇ, ਉਹਨਾਂ ਨੇ ਆਪਣਾ ਸ਼ੋਅ ਬੰਦ ਕਰ ਦੇਣਾ, ਉੱਤਰ ਕੇ ਮੇਰੇ ਨਾਲ ਬੋਲੀਆਂ ਪਾਉਣੀਆਂ, ਨੱਚਣਾ ਹੈ ਨਾ ਬਹੁਤ ਜ਼ਿਆਦਾ। ਅਤੇ ਫਿਰ ਮੈਨੂੰ ਕਹਿਣਾ ਵੀ ਮੈਨੂੰ ਕੁਝ ਸਟੈਪ ਸਿਖਾਓ ਹੈ ਨਾ, ਵੀ ਤੁਹਾਡੇ ਸਟੈਪ ਬਹੁਤ ਅੱਛੇ ਲੱਗਦੇ ਨੇ। ਸੋ ਇੱਦਾਂ ਦੀਆਂ ਯਾਦਾਂ ਬਹੁਤ ਹੁੰਦੀਆਂ ਸੀ ਮਤਲਬ ਕਿ।
ਅੱਛਾ, ਲੋਕਾਂ ਨੇ ਤਾਂ ਰਾਜਵੀਰ ਜਵੰਦਾ ਨੂੰ ਔਨ ਸਕਰੀਨ ਦੇਖਿਆ, ਤੁਸੀਂ ਤਾਂ ਆਫ ਸਕਰੀਨ ਰਾਜਵੀਰ ਜਵੰਦਾ ਨਾਲ ਵੱਡਾ ਟਾਈਮ ਸਪੈਂਡ ਕੀਤਾ।
ਆਫ ਸਕਰੀਨ ਉਹ ਕੀ ਕਿਵੇਂ ਦੀਆਂ ਗੱਲਾਂ ਕਰਦੇ ਸੀ ਜਾਂ ਕੀ ਕੁਝ ਉਹਨਾਂ ਦੀ ਆਦਤਾਂ ਸੀਗੀ ਜਾਂ ਕਿਵੇਂ ਦੇ ਇਨਸਾਨ ਸੀਗੇ ਆਫ ਸਕਰੀਨ?
ਮਤਲਬ ਕਿ ਉਹ ਘੁੰਮਣ ਫਿਰਨ ਦੇ ਬੜੇ ਸ਼ੌਕੀਨ ਸੀ, ਜਿਵੇਂ ਮੋਟਰਸਾਈਕਲ 'ਤੇ ਉਹਨਾਂ ਨੇ ਬਾਈਕ ਦੇ ਉੱਤੇ ਰਾਈਡ ਕਰਨਾ ਜਾਂ ਪੈਰਾਸ਼ੂਟ ਰਾਹੀਂ ਉਹਨਾਂ ਨੇ ਅਸਮਾਨ ਦੇ ਉੱਤੇ ਉੱਡਣਾ, ਇਹ ਇਹੋ ਜਿਹੀਆਂ ਚੀਜ਼ਾਂ ਦੇ ਸ਼ੌਕੀਨ ਸੀਗੇ। ਅਤੇ ਪਰ ਉਹ ਜਿਹੋ ਜਿਹੇ ਸੀ ਉੱਦਾਂ ਹੀ ਹੁੰਦੇ ਸੀ। ਉਹ ਫੋਰਮੈਲਿਟੀ ਨਹੀਂ ਸੀ ਵੀ ਸਟੇਜ 'ਤੇ ਕੁਛ ਹੋਰ ਨੇ, ਆਮ ਲੋਕਾਂ 'ਚ ਕੁਛ ਹੋਰ ਨੇ ਜਾਂ ਕੁਛ ਹੋਣਾ, ਉਹ ਉੱਦਾਂ ਹੀ ਸੀਗੇ, ਡਾਊਨ ਟੂ ਅਰਥ ਸੀਗੇ। ਨਿਮਰਤਾ ਸਭ ਤੋਂ ਵੱਡੀ ਗੱਲ ਸੀ ਉਹਨਾਂ ਦੇ ਉਹਨਾਂ ਦੇ ਅੰਦਰ। ਉਹ ਕਦੇ ਵੀ ਕਿਸੇ ਦੇ ਲਈ ਉੱਚਾ ਬੋਲ ਨਹੀਂ ਬੋਲਦੇ ਸੀਗੇ। ਬਹੁਤ ਨੀਵੇਂ ਹੋ ਕੇ ਆਪਣੇ ਆਪ ਨੂੰ ਵੀ ਨੀਵੇਂ ਹੀ ਸਮਝੀ ਜਾਂਦੇ ਨੇ, ਦੂਜਿਆਂ ਨੂੰ ਹਮੇਸ਼ਾ ਹੀ ਵੱਡਾ ਸਮਝਦੇ ਸੀ ਉਹ। ਸੋ ਬਸ ਮਤਲਬ ਕਿ ਅੱਜ ਇੰਡਸਟਰੀ ਲਈ ਤਾਂ ਬਹੁਤ ਕਾਲਾ ਦਿਨ ਹੈ ਨਾ, ਬਹੁਤ ਵੱਡਾ ਘਾਟਾ, ਇੰਡਸਟਰੀ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ। ਬਾਈ ਜੀ, ਤੁਸੀਂ ਮਿਲੇ ਹੋ ਕਦੀ ਰਾਜਵੀਰ ਜਵੰਦਾ ਨੂੰ?
ਅਸੀਂ ਫੋਰਟਿਸ ਹਸਪੀਟਲ ਪਤਾ ਲੈਣ ਵਾਸਤੇ ਗਏ ਸੀ ਪਾਲ ਸਮਾਉਂ ਤੇ ਅਸੀਂ, ਤੇ ਸਾਰੇ ਪੰਜਾਬ ਦੀਆਂ ਗਮਗੀਨ ਨਿਗਾਹਾਂ ਦੇ ਅੰਦਰ ਹੰਝੂ ਸੀਗੇ। ਉਹ ਹਰ ਇੱਕ ਧੀ ਨੇ, ਭੈਣ ਨੇ, ਮਾਂ ਨੇ, ਬਜ਼ੁਰਗ ਨੇ, ਬੱਚੇ ਨੇ, ਪੰਜਾਬ ਦੇ ਕੋਨੇ-ਕੋਨੇ 'ਚ, ਦੁਨੀਆ ਭਰ ਦੇ ਅੰਦਰ ਹਰ ਪੰਜਾਬੀ ਨੇ ਅਰਦਾਸਾਂ ਕੀਤੀਆਂ ਵੀ ਸਾਡਾ ਮੰਚਾਂ ਦਾ, ਪੰਜਾਬੀ ਮਾਂ ਬੋਲੀ ਦਾ ਸ਼ਿੰਗਾਰ, ਸਾਫ ਸੁਥਰੇ ਘਰ 'ਚ ਇਕੱਠੇ ਬੈਠ ਕੇ ਸੁਣਨ ਵਾਲੇ, ਮਾਂ ਤੇ ਧੀ ਦੇ ਰਿਸ਼ਤਿਆਂ ਦੀ ਧੜਕਣ ਨੂੰ ਲੋਕਾਂ ਦੀ ਰੂਹ ਵਿੱਚ ਵਸਾਉਣ ਵਾਲੇ, ਕਦਰਾਂ ਕੀਮਤਾਂ ਦੇ ਅੰਦਰ, ਮਨੁੱਖਤਾ ਤੇ ਭਾਈਚਾਰੇ ਦੇ ਅੰਦਰ ਇੰਨੀ ਸੁਰੀਲੀ ਆਵਾਜ਼, ਹੱਸੂ ਹੱਸੂ ਕਰਦਾ ਚਿਹਰਾ, ਖਿੜਿਆ ਚਿਹਰਾ, ਐਂ ਲੱਗਦਾ ਜਿਵੇਂ ਪੰਜਾਬ ਦੀ ਰੌਣਕ ਗੁੰਮ ਗਈ ਹੋਏ। ਅੱਜ ਪੰਜਾਬ ਦਾ ਸਾਰਾ ਹਰ ਇੱਕ ਅੱਖ ਦੇ ਵਿੱਚ ਗਮ ਹੈ। ਦੁਨੀਆ ਭਰ ਦੇ ਅੰਦਰ ਪੰਜਾਬੀ ਸਰੋਤਿਆਂ ਨੇ ਨਾ ਸਹਿਣਯੋਗ ਬਰਦਾਸ਼ਤ ਤੇ ਸਦਮਾ ਹੈ। ਤੇ ਪਰਮਾਤਮਾ ਇਹਨਾਂ ਦੇ ਮਾਤਾ ਨੂੰ, ਪਿਤਾ ਨੂੰ, ਅੱਜ ਸਾਰਾ ਪੰਜਾਬ ਇਹਨਾਂ ਨੂੰ ਮੋਢੇ ਦੇ ਨਾਲ ਇਹ ਹੰਝੂ ਸੋਕਣ ਦੇ ਲਈ। ਦੇਖੋ ਬਾਹਰ ਕਿੰਨਾ ਇਕੱਠ ਹੈ, ਕਿੱਡੀ ਕਿੱਡੀ ਦੂਰੋਂ ਜਵੰਦਾ ਸਾਹਿਬ ਜੀਆਂ ਦੀ ਗਾਇਕੀ ਨੂੰ ਪਿਆਰ ਕਰਨ ਵਾਲੇ, ਇਹਨਾਂ ਦੇ ਪਾਏ ਯੋਗਦਾਨ ਦੇ ਉੱਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀ। ਤੇ ਅੱਜ ਪਰ ਪੰਜਾਬ ਸਾਰਾ ਗਮ ਚ ਡੁੱਬਿਆ ਹੋਇਆ ਹੈ।
ਪਾਲ ਸਿੰਘ ਜੀ, ਪਰਿਵਾਰ ਦਾ ਇਸ ਵੇਲੇ ਕੀ ਹਾਲਾਤ ਨੇ? ਤੁਸੀਂ ਮਿਲੇ ਹੋ ਪਰਸਨਲੀ ਤੌਰ ਤੇ ਪਰਿਵਾਰ ਨੂੰ ਜਾ ਕੇ, ਪਰਿਵਾਰ ਇਸ ਵੇਲੇ ਕਿਹੜੀ ਸਥਿਤੀ ਦੇ ਵਿੱਚ ਹੈ?
ਮਾਤਾ ਜੀ ਮਿਲੇ ਸੀ, ਮਾਤਾ ਜੀ ਤੋਂ ਗੱਲ ਨਹੀਂ ਹੋ ਰਹੀ ਸੀਗੀ ਹੈ ਨਾ, ਉਹ ਵਾਰ-ਵਾਰ ਰੋ ਰਹੇ ਸੀ, ਵਾਰ-ਵਾਰ। ਅਸੀਂ ਬਹੁਤ ਹੌਸਲਾ ਦਿੰਦੇ ਰਹੇ ਉਹਨਾਂ ਨੂੰ, ਪੁੱਛਦੇ ਸੀ ਬਾਈ ਦੇ ਹਾਲ, ਕਿਉਂਕਿ ਅੰਦਰ ਤਾਂ ਪਰਮਿਸ਼ਨ ਨਹੀਂ ਸੀ ਅਸੀਂ ਤੇ ਜਾਣ ਦੀ। ਪਰ ਡੇਢ ਘੰਟਾ ਮਾਤਾ ਜੀ ਨਾਲ ਮੇਰੀਆਂ ਗੱਲਾਂ ਹੋਈਆਂ ਨੇ। ਅਸੀਂ ਪੁੱਛਿਆ ਸੀ, ਮਾਤਾ ਮਾਤਾ ਮੈਨੂੰ ਕਹਿ ਰਹੇ ਸੀ, ਕਹਿੰਦੇ ਵੀ ਮੈਂ ਦੇਖ ਰਹੀ ਸੀ ਵੀ ਉਹਨਾਂ ਦੇ ਨਾ ਹੱਥ ਦੀ ਇੱਕ ਨਾੜ ਟੱਸ ਕਰਦੀ ਮੈਂ ਦੇਖੀ, ਹੋਰ ਨਹੀਂ ਮੈਨੂੰ ਦੇਖਿਆ, ਤੇ ਦਿਲ ਧੜਕ ਰਿਹਾ। ਕਹਿੰਦੀ ਚਲੋ ਭਾਵੇਂ ਲੇਟ ਉੱਠ ਖੜੇ ਵੀ ਆਪਾਂ ਸੰਭਾਲ ਲਾਂਗੇ। ਮਤਲਬ ਕਿ ਭਾਵ ਬਹੁਤ ਜ਼ਿਆਦਾ ਤਾਂ ਮਰ ਮਰ ਹੋਈ ਸੀ ਉਹ ਤਾਂ। ਅਸੀਂ ਉਹਨਾਂ ਨੂੰ ਹੌਸਲਾ ਦੇ ਕੇ ਆਏ ਵੀ ਨਹੀਂ ਮਾਤਾ, ਬਾਈ ਜੀ ਠੀਕ ਹੋਣ, ਉਮੀਦ ਸੀ ਵੀ ਠੀਕ ਹੋਣਗੇ। ਪਤਾ ਨਹੀਂ ਇਹ ਪਰਮਾਤਮਾ ਨੇ ਚੰਗਾ ਨਹੀਂ ਕੀਤਾ।
ਤੇ ਜਿਸ ਹਿਸਾਬ ਨਾਲ ਕੁਝ ਦਿਨ ਪਹਿਲਾਂ, ਇੱਕ ਦੋ ਦਿਨ ਪਹਿਲਾਂ ਖਬਰਾਂ ਆਈਆਂ ਕਿ ਰਾਜਵੀਰ ਦੀ ਜਿਹੜੀ ਕਿ ਅ, ਪੈਰਾਂ ਦੀ ਮੂਵਮੈਂਟ ਹੋ ਰਹੀ ਹੈ, ਹੱਥਾਂ ਦੀ ਮੂਵਮੈਂਟ ਹੋ ਰਹੀ ਹੈ, ਹਲਕੇ ਹਲਕੇ ਪੈਰ ਤੇ ਹੱਥ ਲਾ ਰਿਹਾ, ਉਦੋਂ ਲੱਗਦਾ ਸੀ ਵਾਕਈ ਵੀ ਰਿਕਵਰ ਕਰ ਰਿਹਾ, ਵੀ ਹੁਣ ਥੋੜਾ ਜਲਦੀ ਠੀਕ ਹੋ ਜਾਣਗੇ?
ਨਹੀਂ, ਇੱਦਾਂ ਦਾ ਕੁਛ ਨਹੀਂ ਸੀਗਾ, ਕਿਉਂਕਿ ਕੰਵਰ ਗਰੇਵਾਲ ਜੀ, ਅਸੀਂ ਮੈਂ ਉੱਥੇ ਦੱਸੀ ਕਹਾਣੀ, ਕਹਿੰਦੇ ਬਸ ਉਹਨਾਂ ਦੀ ਇੱਕ ਤਾਂ ਬੀ ਪੀ ਸਟੇਬਲ ਸੀਗਾ ਅਤੇ ਇੱਕ ਦਿਲ ਦੀ ਧੜਕਣ ਸੀ, ਹੋਰ ਬਾਡੀ ਦੀ ਕੋਈ ਮੂਵਮੈਂਟ ਨਹੀਂ ਸੀ।
ਕੋਈ ਮੂਵਮੈਂਟ ਨਹੀਂ ਸੀ।
ਨਹੀਂ।
ਬਿਲਕੁਲ, ਇਹ ਸਨ Pal Singh Samaon, ਜਿਨ੍ਹਾਂ ਨੇ ਆਪਣੀਆਂ ਮਿੱਠੀਆਂ ਯਾਦਾਂ ਜੋ ਨੇ ਉਹ ਸਾਂਝੀਆਂ ਕੀਤੀਆਂ ਨੇ। ਤਾਂ ਬੇਹੱਦ ਭਾਵੁਕ ਹੋ ਰਹੇ ਨੇ, ਕਹਿ ਰਹੇ ਬੋਲਿਆ ਨਹੀਂ ਜਾ ਰਿਹਾ। ਤਾਂ ਹਰ ਇੱਕ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲਾ, ਚਾਹਣ ਵਾਲਾ ਉਹਨਾਂ ਦਾ ਅੱਜ ਆਖਰੀ ਵਿਦਾਈ ਦੇਣ ਦੇ ਲਈ ਇੱਥੇ ਪਹੁੰਚ ਰਿਹਾ। ਤਾਂ ਕੁਝ ਹੀ ਦੇਰ ਦੇ ਵਿੱਚ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਹੈ ਉਹਨਾਂ ਦੇ ਜੱਦੀ ਪਿੰਡ ਪਹੁੰਚ ਰਹੀ ਹੈ। ਤਾਂ ਕੱਲ੍ਹ ਸਵੇਰੇ ਇਸੇ ਹੀ ਘਰ ਦੀ ਬੈਕ ਸਾਈਡ ਦੇ ਉੱਤੇ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੈ ਕੀਤਾ ਜਾਣਾ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚ ਕੇ ਨਮ ਅੱਖਾਂ ਦੇ ਨਾਲ ਉਹਨੂੰ ਅੰਤਿਮ ਵਿਦਾਈ ਦਿੰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, ਦੈਨਿਕ ਸਵੇਰਾ, ਜਗਰਾਉਂ। ਰਾਜਵੀਰ ਜਵੰਦਾ ਦੇ ਜੱਦੀ ਘਰ ਦੇ ਵਿੱਚ ਮੌਜੂਦ ਆ, ਜਿੱਥੇ ਕੁਝ ਹੀ ਪਲਾਂ ਦੇ ਵਿੱਚ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਹੈ ਉਹ ਪਹੁੰਚਣ ਵਾਲੀ ਹੈ। ਤੇ ਉਸ ਤੋਂ ਪਹਿਲਾਂ ਹੀ ਜਿਹੜੇ ਉਹਨਾਂ ਦੇ ਚਾਹਣ ਵਾਲੇ, ਉਹਨਾਂ ਨੂੰ ਪਿਆਰ ਕਰਨ ਵਾਲੇ ਇੱਥੇ ਪਹੁੰਚੇ। ਤਾਂ Pal Singh Samaon ਉਹ ਵੀ ਇੱਥੇ ਪਹੁੰਚੇ ਨੇ ਔਰ ਹੋਰ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਗੱਲਬਾਤ ਕਰਾਂਗੇ। ਪਾਲ ਸਿੰਘ ਜੀ, ਸਵੇਰੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਇਸ ਦੁਨੀਆ 'ਚ ਨਹੀਂ ਰਿਹਾ, ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਗਿਆਰਾਂ ਬਾਰਾਂ ਦਿਨਾਂ ਤੋਂ, ਜਦੋਂ ਉਸ ਦੀ ਮੌਤ ਦੀ ਖਬਰ ਮਿਲਦੀ ਹੈ ਤਾਂ ਜ਼ਿਹਨ ਦੇ ਵਿੱਚ ਕੀ ਆਉਂਦਾ ਹੈ?
ਮਤਲਬ ਕਿ ਜਦੋਂ ਸਾਨੂੰ ਖਬਰ ਮਿਲਦੀ ਹੈ ਨਾ, ਇੱਕਦਮ ਸਾਡੇ ਕੋਲ ਸ਼ਬਦ ਨਹੀਂ ਸੀ ਕੀ ਬੋਲੀਏ। ਹੁਣ ਵੀ ਕੁਛ ਬੋਲਿਆ ਨਹੀਂ ਜਾਂਦਾ ਹੈ ਨਾ, ਕਿਉਂਕਿ ਬਾਈ ਦੇ ਨਾਲ ਸਾਡਾ ਬਹੁਤ ਨੇੜਤਾ ਸੀ। ਅਸੀਂ ਇਕੱਠਿਆਂ ਦੇ ਸਾਡੇ ਸ਼ੋਅ ਲੱਗਦੇ ਸੀ ਅਕਸਰ ਅਸੀਂ, ਤੇ ਸ਼ਬਦ ਨਹੀਂ ਹੈਗੇ ਕੋਈ।
ਤੁਹਾਡੇ ਬਹੁਤ ਜ਼ਿਆਦਾ ਨਜ਼ਦੀਕ ਸੀ, ਤੁਸੀਂ ਬਹੁਤ ਸਟੇਜਾਂ ਸਾਂਝੀਆਂ ਕੀਤੀਆਂ ਰਾਜਵੀਰ ਨਾਲ।
ਹਾਂਜੀ ਹਾਂਜੀ, ਅਸੀਂ ਅਕਸਰ ਦੂਜੇ ਤੀਜੇ ਸ਼ੋਅ ਦੇ ਵਿੱਚ ਇਕੱਠੇ ਹੁੰਦੇ ਸੀ, ਇਕੱਠੇ ਸਟੇਜਾਂ ਲਾਉਂਦੇ ਸੀ, ਤੇ ਮਤਲਬ ਕਿ ਵੀ ਉਹਨਾਂ ਵਰਗਾ ਕੋਈ ਇਨਸਾਨ ਨਹੀਂ ਬਣ ਸਕਦਾ। ਨਿਮਰਤਾ ਬਹੁਤ ਸੀਗੀ ਉਹਨਾਂ ਦੇ ਅੰਦਰ, ਹੈ ਹੀ ਨਹੀਂ ਸੀ ਵੀ ਉਹ ਕੋਈ ਬਹੁਤ ਵੱਡੇ ਸਟਾਰ ਨੇ, ਉਹਨਾਂ ਨੂੰ ਧਰਤੀ ਨਾਲ ਜੁੜੇ ਹੋਏ ਸੀ ਤੇ ਬਹੁਤ ਜ਼ਿਆਦਾ ਯਾਦਾਂ ਨੇ ਸਾਡੇ ਨਾਲ ਉਹਦੀਆਂ। ਹਰ ਸਟੇਜ ਅਸੀਂ ਤੈਅ ਕਰਨੀ। ਪਰਸੋਂ ਹੀ ਅਸੀਂ ਹਸਪੀਟਲ 'ਚ ਮਾਤਾ ਜੀ ਨੂੰ ਮਿਲ ਕੇ ਆਏ ਹਾਂ, ਬਹੁਤ ਗੱਲਾਂ ਕਰਕੇ ਆਏ ਹਾਂ, ਸਾਰੇ ਕਲਾਕਾਰ ਸੀ ਉੱਥੇ ਨਾਲ ਹੀ। ਤੇ ਉਮੀਦ ਸੀਗੀ ਵੀ ਕਰੋੜਾਂ ਅਰਦਾਸਾਂ ਨੇਗੀਆਂ ਹਨਾ ਵੀ ਸ਼ਾਇਦ ਬਾਈ ਜੀ ਠੀਕ ਹੋਣਗੇ ਹਨਾ, ਪਰ ਜਦੋਂ ਅੱਜ ਸਵੇਰੇ ਖਬਰ ਸੁਣੀ, ਮਤਲਬ ਕਿ ਵੀ ਯਕੀਨ ਅੱਜ ਅੱਜ ਵੀ ਹੁਣ ਵੀ ਯਕੀਨ ਨਹੀਂ ਆ ਰਿਹਾ। ਐਂ ਲੱਗਦਾ ਵੀ ਸ਼ਾਇਦ ਇਹ ਸਾਰੀਆਂ ਖਬਰਾਂ ਝੂਠੀਆਂ ਨੇ। ਬਹੁਤ ਵੱਡਾ ਘਾਟਾ ਪਿਆ।
ਦੇਖੋ, ਦੁੱਖ ਤਾਂ ਬਹੁਤ ਹੈ, ਤੁਸੀਂ ਵੀ ਭਾਵੁਕ ਹੋ ਰਹੇ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਪਹਿਲਾਂ ਘਰ ਦਾ ਮੁਖੀ ਚੱਲ ਜਾਣਾ, ਫਿਰ ਘਰ ਦੇ ਇੱਕੋ ਇੱਕ ਚਿਰਾਗ ਹੈ, ਅੱਜ ਉਹ ਵੀ ਬੁਝ ਗਿਆ।
ਬਿਲਕੁਲ ਜੀ, ਹੁਣ ਬਸ ਤੁਹਾਨੂੰ ਪਤਾ ਹੀ ਹੈ, ਹੁਣ ਜਦੋਂ ਘਰ ਦੇ ਵਿੱਚੋਂ ਪਹਿਲਾਂ ਫਾਦਰ ਸਾਹਿਬ ਗਏ ਨੇ, ਉਹਨਾਂ ਦਾ ਉਹਦਾ ਉਹਦਾ ਸਦਮੇ 'ਚ ਬਾਹਰ ਨਹੀਂ ਆਏ ਸੀ ਅਜੇ ਤਾਂ ਉਹ ਨਾ। ਹੁਣ ਦੇਖੋ ਉਸ ਮਾਂ ਤੇ ਉਹਨਾਂ ਦੀ ਪਤਨੀ ਭੈਣ ਜੀ ਹੋਰਾਂ ਤੇ ਕੀ ਬੀਤਦੀ ਹੋਣੀ ਹੈ ਨਾ। ਤੇ
ਚਲੋ, ਤੁਹਾਡੀ ਅਕਸਰ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ, ਸ਼ੁਗਲ ਵੀ ਹੁੰਦੀ ਰਹਿੰਦੀ ਸੀ, ਕੋਈ ਮਿੱਠੀ ਯਾਦ ਕੋਈ ਜਿਹੜੀ ਸਾਂਝੀ ਕਰਨੀ ਚਾਹੋ?
ਉਹਨਾਂ ਨਾਲ ਗੱਲ ਹੁੰਦੀ, ਸਭ ਤੋਂ ਵੱਡੀ ਗੱਲ ਇਹ ਹੁੰਦੀ ਸੀ, ਜੇ ਮੈਂ ਚੰਡੀਗੜ੍ਹ ਜਾਣਾ ਕਈ ਵਾਰ ਬਾਈ ਨੂੰ ਮੈਂ ਫੋਨ ਕਰਨਾ, ਬਾਈ ਜੀ ਕਿੱਥੇ ਹੋ? ਉਹਨਾਂ ਨੇ ਮੈਨੂੰ ਪੁੱਛਣਾ ਵੀ ਤੁਸੀਂ ਕਿੱਥੇ ਹੋ।
ਤੇ ਮਤਲਬ ਕਿ ਵੀ ਉਹ ਖੁਦ ਆਪ ਚੱਲ ਕੇ ਆ ਜਾਂਦੇ ਹੁੰਦੇ ਸੀ। ਕਦੇ ਇਹ ਨਹੀਂ ਸੀ ਕਿ ਬਾਈ ਨੇ ਸਾਨੂੰ ਸਮਾਂ ਦਿੱਤਾ ਹੋਵੇ ਤੁਸੀਂ ਇੱਥੇ ਆ ਜਾਓ। ਜਿੱਥੇ ਕਿਤੇ ਵੀ ਖੜ੍ਹ ਕੇ ਫੋਨ ਕਰਦੇ ਤਾਂ ਉੱਥੇ ਆਪ ਆਪ ਲੈਣ ਆ ਜਾਂਦੇ ਜਾਂ ਬੈਠਦੇ, ਕੌਫੀ ਕੂਫੀ ਪੀਂਦੇ, ਕਿਵੇਂ ਵੀ ਹੈ। ਇੱਕ ਵਾਰੀ ਮੇਰੇ ਯਾਦ ਆ ਵੀ ਮੈਂ ਪਿਛਲੀ ਵਾਰ ਚੰਡੀਗੜ੍ਹ ਗਿਆ, ਮੈਂ ਫੋਨ ਕੀਤਾ, ਮੈਂ ਕਿਹਾ ਬਾਈ ਜੀ ਤੁਸੀਂ ਕਿੱਥੇ ਹੋ? ਕ- ਕਹਿੰਦਾ ਮੈਂ ਘਰੇ ਆ, ਤੁਸੀਂ ਕਿੱਥੇ? ਮੈਂ ਕਿਹਾ ਮੈਂ ਇੱਥੇ ਮੇਰੇ ਇੱਕ ਸਟੂਡੈਂਟ ਦੇ ਫਲੈਟ 'ਚ ਆਇਆ ਹੋਇਆ। ਕਹਿੰਦਾ ਮੈਂ ਉੱਥੇ ਹੀ ਆ ਗਿਆ। ਅ, ਬਾਈ ਜੀ ਸੱਤ ਵਜੇ ਉੱਥੇ ਆਏ ਤੇ ਰਾਤੀ ਤਿੰਨ ਵਜੇ ਤੱਕ ਅਸੀਂ ਬਹੁਤ ਮੌਜ ਮਸਤੀ ਕੀਤੀ ਹੈ ਨਾ, ਗੀਤ ਗੂਤ ਗਾਏ, ਅਸੀਂ ਬਹੁਤ ਮਸਤੀ ਕਰਦੇ ਰਹੇ ਹੈ ਨਾ। ਬਹੁਤ ਬਹੁਤ ਚੰਗੇ ਇਨਸਾਨ ਸੀ ਉਹ। ਜਦੋਂ ਅਸੀਂ ਇਕੱਠੇ ਹੋਣੇ, ਉਹਨਾਂ ਨੇ ਆਪਣਾ ਸ਼ੋਅ ਬੰਦ ਕਰ ਦੇਣਾ, ਉੱਤਰ ਕੇ ਮੇਰੇ ਨਾਲ ਬੋਲੀਆਂ ਪਾਉਣੀਆਂ, ਨੱਚਣਾ ਹੈ ਨਾ ਬਹੁਤ ਜ਼ਿਆਦਾ। ਅਤੇ ਫਿਰ ਮੈਨੂੰ ਕਹਿਣਾ ਵੀ ਮੈਨੂੰ ਕੁਝ ਸਟੈਪ ਸਿਖਾਓ ਹੈ ਨਾ, ਵੀ ਤੁਹਾਡੇ ਸਟੈਪ ਬਹੁਤ ਅੱਛੇ ਲੱਗਦੇ ਨੇ। ਸੋ ਇੱਦਾਂ ਦੀਆਂ ਯਾਦਾਂ ਬਹੁਤ ਹੁੰਦੀਆਂ ਸੀ ਮਤਲਬ ਕਿ।
ਅੱਛਾ, ਲੋਕਾਂ ਨੇ ਤਾਂ ਰਾਜਵੀਰ ਜਵੰਦਾ ਨੂੰ ਔਨ ਸਕਰੀਨ ਦੇਖਿਆ, ਤੁਸੀਂ ਤਾਂ ਆਫ ਸਕਰੀਨ ਰਾਜਵੀਰ ਜਵੰਦਾ ਨਾਲ ਵੱਡਾ ਟਾਈਮ ਸਪੈਂਡ ਕੀਤਾ। ਆਫ ਸਕਰੀਨ ਉਹ ਕੀ ਕਿਵੇਂ ਦੀਆਂ ਗੱਲਾਂ ਕਰਦੇ ਸੀ ਜਾਂ ਕੀ ਕੁਝ ਉਹਨਾਂ ਦੀ ਆਦਤਾਂ ਸੀਗੀ ਜਾਂ ਕਿਵੇਂ ਦੇ ਇਨਸਾਨ ਸੀਗੇ ਆਫ ਸਕਰੀਨ?
ਮਤਲਬ ਕਿ ਉਹ ਘੁੰਮਣ ਫਿਰਨ ਦੇ ਬੜੇ ਸ਼ੌਕੀਨ ਸੀ, ਜਿਵੇਂ ਮੋਟਰਸਾਈਕਲ 'ਤੇ ਉਹਨਾਂ ਨੇ ਬਾਈਕ ਦੇ ਉੱਤੇ ਰਾਈਡ ਕਰਨਾ ਜਾਂ ਪੈਰਾਸੂਟ ਰਾਹੀਂ ਉਹਨਾਂ ਨੇ ਅਸਮਾਨ ਦੇ ਉੱਤੇ ਉੱਡਣਾ, ਇਹ ਇਹੋ ਜਿਹੀਆਂ ਚੀਜ਼ਾਂ ਦੇ ਸ਼ੌਕੀਨ ਸੀਗੇ। ਅਤੇ ਪਰ ਉਹ ਜਿਹੋ ਜਿਹੇ ਸੀ ਉੱਦਾਂ ਹੀ ਹੁੰਦੇ ਸੀ। ਉਹ ਫੋਰਮੈਲਿਟੀ ਨਹੀਂ ਸੀ ਵੀ ਸਟੇਜ 'ਤੇ ਕੁਛ ਹੋਰ ਨੇ, ਆਮ ਲੋਕਾਂ 'ਚ ਕੁਛ ਹੋਰ ਨੇ ਜਾਂ ਕੁਛ ਹੋਣਾ, ਉਹ ਉੱਦਾਂ ਹੀ ਸੀਗੇ, ਡਾਊਨ ਟੂ ਅਰਥ ਸੀਗੇ। ਨਿਮਰਤਾ ਸਭ ਤੋਂ ਵੱਡੀ ਗੱਲ ਸੀ ਉਹਨਾਂ ਦੇ ਉਹਨਾਂ ਦੇ ਅੰਦਰ। ਉਹ ਕਦੇ ਵੀ ਕਿਸੇ ਦੇ ਲਈ ਉੱਚਾ ਬੋਲ ਨਹੀਂ ਬੋਲਦੇ ਸੀਗੇ। ਬਹੁਤ ਨੀਵੇਂ ਹੋ ਕੇ ਆਪਣੇ ਆਪ ਨੂੰ ਵੀ ਨੀਵੇਂ ਹੀ ਸਮਝੀ ਜਾਂਦੇ ਨੇ, ਦੂਜਿਆਂ ਨੂੰ ਹਮੇਸ਼ਾ ਹੀ ਵੱਡਾ ਸਮਝਦੇ ਸੀ ਉਹ। ਸੋ ਬਸ ਮਤਲਬ ਕਿ ਅੱਜ ਇੰਡਸਟਰੀ ਲਈ ਤਾਂ ਬਹੁਤ ਕਾਲਾ ਦਿਨ ਹੈ ਨਾ, ਬਹੁਤ ਵੱਡਾ ਘਾਟਾ, ਇੰਡਸਟਰੀ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਤਾਂ ਬਿਲਕੁਲ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ। ਬਾਈ ਜੀ, ਤੁਸੀਂ ਮਿਲੇ ਹੋ ਕਦੀ ਰਾਜਵੀਰ ਜਵੰਦਾ ਨੂੰ?
ਅਸੀਂ ਫੋਰਟਿਸ ਹਸਪੀਟਲ ਪਤਾ ਲੈਣ ਵਾਸਤੇ ਗਏ ਸੀ ਪਾਲ ਸਮਾਉ ਤੇ ਅਸੀਂ, ਤੇ ਸਾਰੇ ਪੰਜਾਬ ਦੀਆਂ ਗਮਗੀਨ ਨਿਗਾਹਾਂ ਦੇ ਅੰਦਰ ਹੰਝੂ ਸੀਗੇ। ਉਹ ਹਰ ਇੱਕ ਧੀ ਨੇ, ਭੈਣ ਨੇ, ਮਾਂ ਨੇ, ਬਜ਼ੁਰਗ ਨੇ, ਬੱਚੇ ਨੇ, ਪੰਜਾਬ ਦੇ ਕੋਨੇ-ਕੋਨੇ 'ਚ, ਦੁਨੀਆ ਭਰ ਦੇ ਅੰਦਰ ਹਰ ਪੰਜਾਬੀ ਨੇ ਅਰਦਾਸਾਂ ਕੀਤੀਆਂ ਵੀ ਸਾਡਾ ਮੰਚਾਂ ਦਾ, ਪੰਜਾਬੀ ਮਾਂ ਬੋਲੀ ਦਾ ਸ਼ਿੰਗਾਰ, ਸਾਫ ਸੁਥਰੇ ਘਰ 'ਚ ਇਕੱਠੇ ਬੈਠ ਕੇ ਸੁਣਨ ਵਾਲੇ, ਮਾਂ ਤੇ ਧੀ ਦੇ ਰਿਸ਼ਤਿਆਂ ਦੀ ਧੜਕਣ ਨੂੰ ਲੋਕਾਂ ਦੀ ਰੂਹ ਵਿੱਚ ਵਸਾਉਣ ਵਾਲੇ, ਕਦਰਾਂ ਕੀਮਤਾਂ ਦੇ ਅੰਦਰ, ਮਨੁੱਖਤਾ ਤੇ ਭਾਈਚਾਰੇ ਦੇ ਅੰਦਰ ਇੰਨੀ ਸੁਰੀਲੀ ਆਵਾਜ਼, ਹੱਸੂ ਹੱਸੂ ਕਰਦਾ ਚਿਹਰਾ, ਖਿੜਿਆ ਚਿਹਰਾ, ਐਂ ਲੱਗਦਾ ਜਿਵੇਂ ਪੰਜਾਬ ਦੀ ਰੌਣਕ ਗੁੰਮ ਗਈ ਹੋਏ। ਅੱਜ ਪੰਜਾਬ ਦਾ ਸਾਰਾ ਹਰ ਇੱਕ ਅੱਖ ਦੇ ਵਿੱਚ ਗਮ ਹੈ। ਦੁਨੀਆ ਭਰ ਦੇ ਅੰਦਰ ਪੰਜਾਬੀ ਸਰੋਤਿਆਂ ਨੇ ਨਾ ਸਹਿਣਯੋਗ ਬਰਦਾਸ਼ਤ ਤੇ ਸਦਮਾ ਹੈ। ਤੇ ਪਰਮਾਤਮਾ ਇਹਨਾਂ ਦੇ ਮਾਤਾ ਨੂੰ, ਪਿਤਾ ਨੂੰ, ਅੱਜ ਸਾਰਾ ਪੰਜਾਬ ਇਹਨਾਂ ਨੂੰ ਮੋਢੇ ਦੇ ਨਾਲ ਇਹ ਹੰਝੂ ਸੋਕਣ ਦੇ ਲਈ। ਦੇਖੋ ਬਾਹਰ ਕਿੰਨਾ ਇਕੱਠ ਹੈ, ਕਿੱਡੀ ਕਿੱਡੀ ਦੂਰੋਂ ਅਹ ਜਵੰਦਾ ਸਾਹਿਬ ਜੀਆਂ ਦੀ ਗਾਇਕੀ ਨੂੰ ਪਿਆਰ ਕਰਨ ਵਾਲੇ, ਇਹਨਾਂ ਦੇ ਪਾਏ ਯੋਗਦਾਨ ਦੇ ਉੱਪਰ ਪਰਮਾਤਮਾ ਨੂੰ ਜੋ ਮਨਜ਼ੂਰ ਸੀ। ਤੇ ਅੱਜ ਪਰ ਪੰਜਾਬ ਸਾਰਾ ਗਮ ਚ ਡੁੱਬਿਆ ਹੋਇਆ ਹੈ।
ਪਾਲ ਸਿੰਘ ਜੀ, ਪਰਿਵਾਰ ਦਾ ਇਸ ਵੇਲੇ ਕੀ ਹਾਲਾਤ ਨੇ? ਤੁਸੀਂ ਮਿਲੇ ਹੋ ਪਰਸਨਲੀ ਤੌਰ ਤੇ ਪਰਿਵਾਰ ਨੂੰ ਜਾ ਕੇ, ਪਰਿਵਾਰ ਇਸ ਵੇਲੇ ਕਿਹੜੀ ਸਥਿਤੀ ਦੇ ਵਿੱਚ ਹੈ?
ਮਾਤਾ ਜੀ ਮਿਲੇ ਸੀ, ਮਾਤਾ ਜੀ ਤੋਂ ਗੱਲ ਨਹੀਂ ਹੋ ਰਹੀ ਸੀਗੀ ਹਨਾ, ਉਹ ਵਾਰ-ਵਾਰ ਰੋ ਰਹੇ ਸੀ, ਵਾਰ-ਵਾਰ। ਅਸੀਂ ਬਹੁਤ ਹੌਸਲਾ ਦਿੰਦੇ ਰਹੇ ਉਹਨਾਂ ਨੂੰ, ਪੁੱਛਦੇ ਸੀ ਬਾਈ ਦੇ ਹਾਲ, ਕਿਉਂਕਿ ਅੰਦਰ ਤਾਂ ਪਰਮਿਸ਼ਨ ਨਹੀਂ ਸੀ ਆਈਸੀਯੂ ਤੇ ਜਾਣ ਦੀ। ਪਰ ਡੇਢ ਘੰਟਾ ਮਾਤਾ ਜੀ ਨਾਲ ਮੇਰੀਆਂ ਗੱਲਾਂ ਹੋਈਆਂ ਨੇ। ਅਸੀਂ ਪੁੱਛਿਆ ਸੀ ਮਾਤਾ, ਮਾਤਾ ਮੈਨੂੰ ਕਹਿ ਰਹੇ ਸੀ, ਕਹਿੰਦੇ ਵੀ ਮੈਂ ਦੇਖ ਰਹੀ ਸੀ ਵੀ ਉਹਨਾਂ ਦੇ ਨਾ ਹੱਥ ਦੀ ਇੱਕ ਨਾੜ ਟੱਸ ਕਰਦੀ ਮੈਂ ਦੇਖੀ, ਹੋਰ ਨਹੀਂ ਮੈਨੂੰ ਦੇਖਿਆ, ਤੇ ਦਿਲ ਧੜਕ ਰਿਹਾ। ਕਹਿੰਦੀ ਚਲੋ ਭਾਵੇਂ ਲੇਟ ਉੱਠ ਖੜੇ ਵੀ ਆਪਾਂ ਸੰਭਾਲ ਲਾਂਗੇ, ਮਤਲਬ ਕਿ ਭਾਵ ਵੀ ਬਹੁਤ ਜ਼ਿਆਦਾ ਤਾਂ ਮਰ ਮਰ ਹੋਈ ਸੀ ਉਹ ਤਾਂ। ਅਸੀਂ ਉਹਨਾਂ ਨੂੰ ਹੌਸਲਾ ਦੇ ਕੇ ਆਏ ਵੀ ਨਹੀਂ ਮਾਤਾ, ਬਾਈ ਜੀ ਠੀਕ ਹੋਣ, ਉਮੀਦ ਸੀ ਵੀ ਠੀਕ ਹੋਣਗੇ। ਪਤਾ ਨਹੀਂ ਇਹ ਪਰਮਾਤਮਾ ਨੇ ਚੰਗਾ ਨਹੀਂ ਕੀਤਾ।
ਤੇ ਜਿਸ ਹਿਸਾਬ ਨਾਲ ਕੁਝ ਦਿਨ ਪਹਿਲਾਂ, ਇੱਕ ਦੋ ਦਿਨ ਪਹਿਲਾਂ ਖਬਰਾਂ ਆਈਆਂ ਕਿ ਰਾਜਵੀਰ ਦੀ ਜਿਹੜੀ ਕਿ ਅ, ਪੈਰਾਂ ਦੀ ਮੂਵਮੈਂਟ ਹੋ ਰਹੀ ਹੈ, ਹੱਥਾਂ ਦੀ ਮੂਵਮੈਂਟ ਹੋ ਰਹੀ ਹੈ, ਹਲਕੇ ਹਲਕੇ ਪੈਰ ਤੇ ਹੱਥ ਲਾ ਰਿਹਾ, ਉਦੋਂ ਲੱਗਦਾ ਸੀ ਵਾਕਈ ਵੀ ਰਿਕਵਰ ਕਰ ਰਿਹਾ, ਵੀ ਹੁਣ ਥੋੜਾ ਜਲਦੀ ਠੀਕ ਹੋ ਜਾਣਗੇ?
ਨਹੀਂ, ਇੱਦਾਂ ਦਾ ਕੁਛ ਨਹੀਂ ਸੀਗਾ, ਕਿਉਂਕਿ ਕੰਵਰ ਗਰੇਵਾਲ ਜੀ, ਅਸੀਂ ਮੈਂ ਉੱਥੇ ਦੱਸੀ ਕਹਾਣੀ, ਕਹਿੰਦੇ ਬਸ ਉਹਨਾਂ ਦੀ ਇੱਕ ਤਾਂ ਬੀਪੀ ਸਟੇਬਲ ਸੀਗਾ ਤੇ ਇੱਕ ਦਿਲ ਦੀ ਧੜਕਣ ਸੀ, ਹੋਰ ਬਾਡੀ ਦੀ ਕੋਈ ਮੂਵਮੈਂਟ ਨਹੀਂ ਸੀ।
ਕੋਈ ਮੂਵਮੈਂਟ
ਨਹੀਂ।
ਬਿਲਕੁਲ, ਇਹ ਸਨ Pal Singh Samaon, ਜਿਨ੍ਹਾਂ ਨੇ ਆਪਣੀਆਂ ਮਿੱਠੀਆਂ ਯਾਦਾਂ ਜੋ ਨੇ ਉਹ ਸਾਂਝੀਆਂ ਕੀਤੀਆਂ ਨੇ, ਤਾਂ ਬੇਹੱਦ ਭਾਵੁਕ ਹੋ ਰਹੇ ਨੇ, ਕਹਿ ਰਹੇ ਬੋਲਿਆ ਨਹੀਂ ਜਾ ਰਿਹਾ। ਤਾਂ ਹਰ ਇੱਕ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲਾ, ਚਾਹਣ ਵਾਲਾ ਉਹਨਾਂ ਦਾ ਅੱਜ ਆਖਰੀ ਵਿਦਾਈ ਦੇਣ ਦੇ ਲਈ ਇੱਥੇ ਪਹੁੰਚ ਰਿਹਾ। ਤਾਂ ਕੁਝ ਹੀ ਦੇਰ ਦੇ ਵਿੱਚ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਹੈ ਉਹਨਾਂ ਦੇ ਜੱਦੀ ਪਿੰਡ ਪਹੁੰਚ ਰਹੀ ਹੈ। ਤਾਂ ਕੱਲ੍ਹ ਸਵੇਰੇ ਇਸੇ ਹੀ ਘਰ ਦੀ ਬੈਕ ਸਾਈਡ ਦੇ ਉੱਤੇ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੈ ਕੀਤਾ ਜਾਣਾ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚ ਕੇ ਨਮ ਅੱਖਾਂ ਦੇ ਨਾਲ ਉਹਨੂੰ ਅੰਤਿਮ ਵਿਦਾਈ ਦਿੰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਪਾਲ, ਦੈਨਿਕ ਸਵੇਰਾ, ਜਗਰਾਉਂ।